ਪਰਮਾਤਮਾ ਨੂੰ ਮਿਲਣ ਵਾਸਤੇ ਆਪਾਂ ਬਹੁਤ ਤਰੀਕੇ ਵਰਤਦੇ ਹਾਂ, ਪਰ ਇੱਧਰਲੇ ਰਸਤੇ ਤੇ ਚੱਲਣ ਵਾਸਤੇ ਸਾਨੂੰ ਗਾਈਡੈਂਸ ਦੀ ਲੋੜ ਹੈ ਤੇ ਉਹ ਸਾਨੂੰ ਕਿੱਥੋਂ ਮਿਲਣੀ? ਬਾਣੀ ਤੋਂ ਮਿਲਣੀ ਹੈ। ਹੁਣ ਬਾਣੀ ਤੋਂ ਸਾਨੂੰ ਇਹ ਗਾਈਡੈਂਸ ਕਿਵੇਂ ਮਿਲੇਗੀ? ਜਦ ਤੱਕ ਅਸੀਂ ਦੁਨਿਆਵੀ ਇੱਛਾਵਾਂ ਨੂੰ ਛੱਡ ਕੇ, ਇੱਛਾ ਰਹਿਤ ਹੋ ਕੇ ਇਸ ਬਾਣੀ ਨੂੰ ਵਿਚਾਰ ਕੇ ਨਹੀਂ ਪੜ੍ਹਦੇ, ਉਦੋਂ ਤੱਕ ਸਾਨੂੰ ਇੱਧਰੋਂ ਗਾਈਡੈਂਸ ਨਹੀਂ ਮਿਲਣੀ। ਅਸੀਂ ਇੱਛਾਵਾਂ ਦੀ ਲਿਸਟ ਲੈ ਕੇ ਇੱਧਰ ਲੱਗਦੇ ਹਾਂ। ਕੋਈ ਵੀ ਕੰਮ ਆਪਾਂ ਜਦੋਂ ਕਰਦੇ ਹਾਂ, ਘਰ ਵਿੱਚ ਜਦੋਂ ਆਪਾਂ ਅਖੰਡ ਪਾਠ ਵੀ ਰਖਵਾਉਂਦੇ ਹਾਂ, ਸਾਡੀ ਇੱਛਾਵਾਂ ਦੀ ਲਿਸਟ ਹੁੰਦੀ ਹੈ। ਇਸ ਲਿਸਟ ਨੂੰ ਪਾਸੇ ਕਰਕੇ ਫਿਰ ਬਾਣੀ ਪੜ੍ਹਨੀ, ਫਿਰ simran ਕਰਨਾ, ਫਿਰ ਧਿਆਨ ਦੇ ਵਿੱਚ ਬੈਠਣਾ। ਹੁਣ ਇਸੇ ਬਾਣੀ ਦੇ ਵਿੱਚੋਂ ਸਾਨੂੰ ਹੁਕਮ ਵੀ ਆਉਂਦਾ ਹੈ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਿਹੜੀ ਕਿ ਸੰਗਤ ਅਸੀਂ ਕਰਦੇ ਨੇ, ਸਾਨੂੰ ਸੰਗਤ ਕਰਨੀ ਚਾਹੀਦੀ ਹੈ। ਹੁਣ ਜੋ ਬਹੁਤ ਵਾਰ ਸਵਾਲ ਪੁੱਛਿਆ ਜਾਂਦਾ ਕਿ ਕੀ ਅਸੀਂ ਵਾਹਿਗੁਰੂ ਨੂੰ ਮਿਲਣ ਵਾਸਤੇ, ਜਿਸ ਨਾਲ ਸਾਡਾ ਜਲਦੀ ਮਿਲਾਪ ਹੋ ਜਾਵੇ, ਅਸੀਂ ਮੂਲ ਮੰਤਰ ਦਾ ਜਾਪ ਕਰੀਏ ਜਾਂ ਵਾਹਿਗੁਰੂ ਗੁਰਮੰਤਰ ਦਾ ਜਪ ਕਰੀਏ? ਗੁਰਮੀਤ ਕੌਰ ਜੀ ਆਪਾਂ ਨੂੰ ਸਵਾਲ ਕਰਦੇ ਨੇ ਕਿ ਵੀਰ ਜੀ, ਦਾਸ ਅੰਮ੍ਰਿਤ ਵੇਲੇ ਦੋ ਵਜੇ ਉੱਠ ਕੇ ਮੂਲ ਮੰਤਰ ਦਾ ਜਾਪ ਕਰਦੇ ਨੇ। ਉਹ ਕਹਿੰਦੇ ਕਿ ਮੈਂ ਹਜੇ ਫਿਲਹਾਲ ਮੂਲ ਮੰਤਰ ਦਾ ਜਾਪ ਕਰ ਰਹੀ ਹਾਂ, ਵਾਹਿਗੁਰੂ ਗੁਰਮੰਤਰ ਵੀ ਕਰਨਾ ਚਾਹੁੰਦੀ ਹਾਂ, ਤੇ ਤੁਸੀਂ ਮੈਨੂੰ ਦੱਸੋ ਕਿ ਜੋ ਜਲਦੀ ਮਿਲਾਪ ਹੈ ਉਹ ਕਿਸ ਮੰਤਰ ਦੇ ਨਾਲ ਹੋਵੇਗਾ? ਸਾਨੂੰ ਪਹਿਲਾਂ ਉੱਠ ਕੇ ਕਿਹੜਾ ਜਾਪ ਕਰਨਾ ਚਾਹੀਦਾ, ਮੂਲ ਮੰਤਰ ਜਾਂ ਵਾਹਿਗੁਰੂ ਗੁਰਮੰਤਰ? ਹੁਣ ਵੇਖੋ ਵਾਹਿਗੁਰੂ, ਜੋ ਗੁਰਬਾਣੀ ਆ ਉਹ ਦੂਸਰੀ ਦੁਨੀਆ ਦੀ ਗੱਲ ਕਰਦੀ ਹੈ, ਉਹ ਮਨ ਦੀ ਗੱਲ ਕਰਦੀ ਹੈ, ਸੂਖਮ ਦੀ ਗੱਲ ਵੀ ਕਰਦੀ ਹੈ। ਇਸ ਵਾਸਤੇ ਇਹ ਬਾਣੀ ਜਿੰਨੀ ਵੀ ਪੜ੍ਹੀ ਜਾਵੇ, ਸਾਡੇ ਗਿਆਨ ਦੇ ਵਿੱਚ ਵਾਧਾ ਹੋਵੇਗਾ। ਹੁਣ ਜੋ ਮੂਲ ਮੰਤਰ ਹੈ, ਇੱਕ ਤਾਂ ਵਾਹਿਗੁਰੂ ਇਹ ਲੰਬਾ ਜ਼ਿਆਦਾ ਹੈ, ਇਹ ਨਹੀਂ ਕਿ ਆਪਾਂ ਇਸ ਦਾ ਜਾਪ ਨਹੀਂ ਕਰ ਸਕਦੇ। ਜਿੰਨਾ ਸਮਾਂ, ਜਿੰਨਾ ਮਾਲਕ ਦੇ ਨਾਲ ਪਿਆਰ ਹੈ, ਉਹਦੇ ਆਪਾਂ ਗੁਣ ਗਾਉਣੇ ਨੇ। ਹੁਣ ਜੋ ਮੂਲ ਮੰਤਰ ਹੈ, ਇਸ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਕੀਤੀ ਗਈ ਕਿ ਜਿਸ ਨੂੰ ਤੁਸੀਂ ਧਿਆਉਣਾ ਹੈ, ਜਿਸ ਨੂੰ ਤੁਸੀਂ ਪਾਉਣਾ ਹੈ, ਉਸ ਦੇ ਵਿੱਚ ਕੀ ਗੁਣ ਨੇ। ਮੂਲ ਮੰਤਰ ਸਾਹਿਬ ਦੇ ਵਿੱਚ ਗੁਣ ਹੀ ਤਾਂ ਦੱਸੇ ਨੇ ਮਾਲਕ ਵਾਹਿਗੁਰੂ ਜੀ ਦੇ। ਹੁਣ ਜਿਹਦਾ ਆਪਾਂ ਨਾਮ ਲੈਣਾ, ਜਿਹਨੂੰ ਪਾਉਣਾ ਆ, ਸਾਨੂੰ ਪਤਾ ਵੀ ਹੋਣਾ ਚਾਹੀਦਾ ਕਿ ਉਹ ਕਿਹੋ ਜਿਹਾ। ਜਿਹਨੂੰ ਆਪਾਂ ਅੰਦਰ ਵਸਾਉਣਾ ਆ, ਸਾਨੂੰ ਪਤਾ ਹੋਣਾ ਚਾਹੀਦਾ ਕਿ ਉਹ ਕਿਹੋ ਜਿਹਾ। ਜੋ ਵਾਹਿਗੁਰੂ ਗੁਰਮੰਤਰ ਆ, ਇਹ ਇੱਕ ਛੋਟਾ ਲਫ਼ਜ਼ ਹੈ, ਛੋਟਾ ਮੰਤਰ ਹੈ। ਸ਼ਬਦ ਜਿੰਨਾ ਛੋਟਾ ਹੋਵੇਗਾ, ਓਨੀ ਹੀ ਜਲਦੀ ਅੰਤਰਗਤ ਜਾਵੇਗਾ, ਓਨਾ ਹੀ ਧਿਆਉਣਾ ਜਪਣਾ ਸੌਖਾ ਹੈ। ਜੋ ਵਾਹਿਗੁਰੂ ਗੁਰਮੰਤਰ ਆ, ਇਹਨੂੰ ਆਪਾਂ ਸਵਾਸ ਗਰਾਸ ਵਿਧੀ ਦੇ ਨਾਲ ਕਰ ਸਕਦੇ ਹਾਂ। ਤੇ ਆਪਾਂ ਨੂੰ ਗੁਰਬਾਣੀ ਦੇ ਵਿੱਚ ਵੀ ਦੱਸਿਆ ਕਿ ਆਪਾਂ ਸਵਾਸ ਗਰਾਸ simran ਕਰਨਾ। ਉਹ ਦੱਸਦੇ ਨੇ ਕਿ ਜੇ ਤੁਸੀਂ ਇਸ ਤਰ੍ਹਾਂ simran ਕਰੋਗੇ ਤਾਂ ਤੁਹਾਡਾ ਮਨ ਵਸ ਵਿੱਚ ਆਵੇਗਾ। ਇਹ ਪੰਜ ਜੋ ਆ, ਇਹ ਵਸ ਵਿੱਚ ਆਉਣਗੇ। ਜਿਵੇਂ ਹੀ ਸਵਾਸ ਅੰਦਰ ਜਾਂਦਾ, ਆਪਾਂ ਬੋਲ ਦਿੰਦੇ ਆ ਵਾਹ ਜਿਵੇਂ ਸਵਾਸ ਅੰਦਰੋਂ ਬਾਹਰ ਨੂੰ ਆਉਂਦਾ, ਆਪਾਂ ਬੋਲਦੇ ਹਾਂ ਗੁਰੂ। ਪਰ ਜੇ ਇਹ ਵਿਧੀ ਆਪਾਂ ਹੁਣ ਮੂਲ ਮੰਤਰ ਤੇ ਇਸਤੇਮਾਲ ਕਰੀਏ ਤਾਂ ਨਹੀਂ ਹੋਵੇਗਾ, ਸਵਾਸ ਗਰਾਸ ਸਿਮਰਨ ਨਹੀਂ ਚੱਲੇਗਾ। ਜੇ ਆਪਾਂ ਮੂਲ ਮੰਤਰ ਨੂੰ ਇੱਦਾਂ ਸਵਾਸ ਗਰਾਸ ਕਰੀਏ ਤਾਂ ਨਹੀਂ ਹੋਵੇਗਾ, ਕਿਉਂਕਿ ਉਹ ਬਹੁਤ ਲੰਬਾ ਹੈ। ਪਰ ਵਾਹਿਗੁਰੂ ਗੁਰੂ ਮੰਤਰ ਜਿਉਂ-ਜਿਉਂ ਆਪਾਂ ਜਪਦੇ ਜਾਂਦੇ ਹਾਂ, ਮਹੀਨਿਆਂ ਦੇ ਮਹੀਨੇ ਹੋ ਜਾਂਦੇ ਆ, ਤਾਂ ਇਹ ਸਿਮਰਨ ਰਸਨਾ ਤੋਂ ਅੰਦਰ ਨੂੰ ਜਾਣਾ ਸ਼ੁਰੂ ਹੋ ਜਾਂਦਾ। ਕੰਠ, ਹਿਰਦਾ, ਨਾਭੀ, ਇਸ ਤਰੀਕੇ ਅੰਤਰਗਤ ਦੀ ਯਾਤਰਾ ਕਰਦਾ। ਫਿਰ ਇਹ ਰੋਮ ਰੋਮ ਦੇ ਵਿੱਚ ਚਲਾ ਜਾਂਦਾ। ਜਿਵੇਂ ਦਿਲ ਦੀ ਧੜਕਣ ਧੜਕਦੀ ਆ, ਆਪਾਂ ਨੂੰ ਸਿਮਰਨ ਸੁਣਾਈ ਦਿੰਦਾ। ਜਿਵੇਂ ਨਬਜ਼ ਚੱਲਦੀ ਹੈ, ਧੜਕਦੀ ਹੈ, ਉਹ ਵੀ ਸਿਮਰਨ ਸੁਣਾਈ ਦਿੰਦਾ। ਹੁਣ ਜੇ ਤਾਂ ਕੋਈ ਜੀਵ ਜ਼ਿਆਦਾ ਅੱਗੇ ਜਾਣਾ ਚਾਹੁੰਦਾ ਆ, ਦੇਖੋ ਮੂਲ ਮੰਤਰ ਕਰਨ ਦੇ ਨਾਲ ਮਨ ਦਾ ਸਹਿਜ ਬਣਦਾ, ਮਨ ਵਿਚਾਰ ਰਹਿਤ ਹੋ ਜਾਂਦਾ, ਮਾਲਕ ਕਿਰਪਾ ਕਰਦੇ ਨੇ। ਪਰ ਜੇ ਕੋਈ ਜੀਵ ਸੁੰਨ ਦੇ ਵਿੱਚ ਸਮਾਉਣਾ ਚਾਹੁੰਦਾ, ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ ਚਾਹੀਦਾ। ਜਦੋਂ ਸੁੰਨ ਦੇ ਵਿੱਚ ਸਮਾਉਣਾ ਆ, ਜਾ ਕੇ ਉੱਥੇ ਆਸਣ ਲਗਾਉਣਾ ਆ, ਫਿਰ ਵਾਹਿਗੁਰੂ ਗੁਰੂ ਮੰਤਰ ਵੀ ਛੱਡਣਾ ਪੈਂਦਾ। ਫਿਰ ਗੁਰਮੁਖ ਇਹ ਵੀ ਪੁੱਛਦੇ ਨੇ ਕਿ ਸਭ ਤੋਂ ਪਹਿਲਾਂ ਉੱਠ ਕੇ ਕੀ ਕਰੀਏ, ਮੂਲ ਮੰਤਰ ਕਰੀਏ ਜਾਂ ਵਾਹਿਗੁਰੂ ਗੁਰੂ ਮੰਤਰ? ਵਾਹਿਗੁਰੂ ਜੀ, ਕਿਸੇ ਵੀ ਵਹਿਮ ਜਾਂ ਭਰਮ ਦੇ ਵਿੱਚ ਨਹੀਂ ਪੈਣਾ। ਦੋਹਾਂ ਨੇ ਸਾਡਾ ਮਨ ਵਿਚਾਰ ਰਹਿਤ ਕਰਨਾ। ਤੁਹਾਡੀ ਜੋ ਇੱਛਾ ਹੈ ਤੁਸੀਂ ਉਸ ਤਰੀਕੇ ਕਰ ਸਕਦੇ ਆ, ਪਰ ਜਿਸ ਵੀ ਚੀਜ਼ ਨੂੰ ਸਮਾਂ ਦੇਣਾ ਹੈ ਉਸ ਨੂੰ ਇੱਕ ਇੱਕ ਘੰਟਾ ਜ਼ਰੂਰ ਦਿਓ, ਤਾਂ ਜੋ ਮਨ ਸੁੰਨ ਦੇ ਵਿੱਚ ਸਮਾਵੇ। ਮਨ ਤੁਹਾਡਾ ਵਿਚਾਰ ਰਹਿਤ ਹੋ ਜਾਵੇਗਾ ਦੋਹਾਂ ਚੀਜ਼ਾਂ ਦੇ ਨਾਲ। ਪਰ ਜੇ ਅਗਲਾ ਸਫ਼ਰ ਤੈਅ ਕਰਨਾ, ਵਾਹਿਗੁਰੂ ਗੁਰੂ ਮੰਤਰ ਜਾਂ ਮੰਤਰ ਇੱਕ ਰੱਖ ਕੇ ਹੀ ਚੱਲਣਾ ਚਾਹੀਦਾ। ਮੰਤਰ ਨੂੰ ਵਾਰ-ਵਾਰ ਚੇਂਜ ਨਹੀਂ ਕਰਨਾ। ਜੇ ਚੇਂਜ ਕਰਦੇ ਰਹੇ ਤਾਂ ਇਹ ਅੰਤਰਗਤ ਨਹੀਂ ਉਤਰੇਗਾ। ਹੁਣ ਇੱਥੇ ਇੱਕ ਗੱਲ ਹੋਰ ਹੈ ਕਿ ਜਦੋਂ ਆਪਾਂ ਵਾਹਿਗੁਰੂ ਗੁਰੂ ਮੰਤਰ ਜਪ ਕੇ ਅੰਦਰ ਚਲੇ ਜਾਂਦੇ ਹਾਂ, ਅੰਤਰਗਤ ਉਤਰ ਜਾਂਦੇ ਹਾਂ, ਜਦੋਂ ਰੋਮ ਰੋਮ ਚੱਲਦਾ ਆ, ਫਿਰ ਰਸਨਾ ਨਾਲੋਂ ਕਿਤੇ ਹਜ਼ਾਰਾਂ ਗੁਣਾ ਜ਼ਿਆਦਾ ਸਾਡੇ ਮਨ ਨੂੰ ਫਾਇਦਾ ਹੁੰਦਾ। ਹੁਣ ਮੰਨ ਲਓ ਆਪਾਂ ਰਸਨਾ ਤੇ ਹਜ਼ਾਰ ਵਾਰ ਬੋਲਿਆ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੇ ਨਾਭੀ ਤੇ ਜੇ ਇੱਕ ਵਾਰ ਬੋਲ ਲਿਆ, ਤਾਂ ਇੰਨਾ ਫਾਇਦਾ ਆ, ਇੰਨਾ ਫਰਕ ਪੈ ਜਾਂਦਾ ਅੰਤਰਗਤ ਜਾਣ ਦੇ ਨਾਲ। ਕਿਉਂਕਿ ਜਦੋਂ ਆਪਾਂ ਨਾਭੀ ਤੇ ਜਾਂ ਦਿਲ ਦੀ ਧੜਕਣ ਦੇ ਨਾਲ ਕਰਦੇ ਹਾਂ, ਤਾਂ ਜਿੰਨੇ ਆਪਣੇ ਸਰੀਰ ਦੇ ਵਿੱਚ ਰੋਮ ਨੇ ਉਹ ਸਾਰੇ ਹੀ ਜਪ ਕਰਦੇ ਨੇ। ਤੁਸੀਂ ਵਾਹਿਗੁਰੂ ਗੁਰੂ ਮੰਤਰ ਨੂੰ ਦਿਨ ਰਾਤ ਜਪ ਕੇ ਵੇਖੋ, ਮਨ ਬਹੁਤ ਜਲਦੀ ਸਹਿਜ ਵਿੱਚ ਜਾਵੇਗਾ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਹ ਸਾਡੇ ਮਨ ਨੂੰ ਇਸ ਕਾਲ ਦੇ ਇਲਾਕੇ ਤੋਂ ਪਰੇ ਲੈ ਜਾਂਦਾ, ਭਵ ਸਾਗਰ ਤੋਂ ਪਾਰ ਕਰਦਾ ਹੈ।